ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧਸੰਗਤ ਜੀ, ਹਰ ਇੱਕ ਦੀ ਕੋਈ ਨਾ ਕੋਈ ਇੱਛਾ ਹੁੰਦੀ ਹੈ ਕਿ ਮੇਰੀ ਇੱਛਾ ਪੂਰੀ ਹੋਵੇ, ਮੇਰੀਆਂ ਮਨੋਕਾਮਨਾ ਪੂਰੀਆਂ ਹੋਣ, ਮੈਨੂੰ ਸਾਰਾ ਕੁਝ ਮਿਲ ਜਾਵੇ। ਕਿਸੇ ਵੀ ਇਨਸਾਨ ਨੂੰ ਪੁੱਛ ਕੇ ਦੇਖ ਲਓ ਕਿ ਉਹ ਕਹਿ ਸਕਦਾ ਹੈ ਮੈਨੂੰ ਇਹ ਚਾਹੀਦਾ ਹੈ, ਮੈਂ ਬੜਾ ਨਾਮ ਕਮਾਉਣਾ ਹੈ। ਕਿਹੜਾ ਨਹੀਂ ਕਹਿੰਦਾ ਕਿ ਮੈਂ ਨਾਮ ਮੇਰਾ ਨਾਮ ਨਾ ਬਣੇ? ਹਰ ਕੋਈ ਕਹਿੰਦਾ ਹੈ ਕਿ ਮੈਨੂੰ ਸਭ ਕੁਝ ਮਿਲੇ। ਪਰ ਬੰਦਾ ਕਹਿੰਦਾ ਹੈ ਕਿ ਮੇਰੇ ਕੋਲ ਸਭ ਕੁਝ ਹੋਵੇ, ਪਰ ਜੇ ਪੁੱਛੀਏ ਕਿ ਆਪਾਂ ਨਾਮ ਕਿੰਨਾ ਜਪਦੇ ਹਾਂ ਤਾਂ ਆਪਾਂ ਚੁੱਪ ਹੋ ਜਾਂਦੇ ਹਾਂ। ਫਿਰ ਸਾਨੂੰ ਪਰਮਾਤਮਾ ਕਿਵੇਂ ਦੇਵੇਗਾ ਜੇ ਆਪਾਂ ਨਿਤਨੇਮ ਨਹੀਂ ਕਰਾਂਗੇ? ਸਾਡੇ ਵਿੱਚ ਅੱਜ ਇਹੀ ਘਾਟ ਹੈ ਕਿ ਕਈ ਇਨਸਾਨ ਕਹਿੰਦੇ ਹਨ ਕਿ ਮੈਂ ਪਾਠ ਬਹੁਤ ਕਰਦਾ ਹਾਂ, ਪਰ ਕਿਰਪਾ ਨਹੀਂ ਹੁੰਦੀ। ਕਿਰਪਾ ਉੱਥੇ ਹੁੰਦੀ ਹੈ ਜਿੱਥੇ ਆਪਣਾ ਵੀ ਭਲਾ ਅਤੇ ਦੂਜਿਆਂ ਦਾ ਵੀ ਭਲਾ ਹੋਵੇ। ਦੂਸਰੀ ਗੱਲ ਇਹ ਹੈ ਕਿ ਮੰਗ ਮੰਗਣ ਵਿੱਚ ਵੀ ਘਾਟ ਰਹਿ ਜਾਂਦੀ ਹੈ, ਤਾਂ ਪਰਮਾਤਮਾ ਉਸਨੂੰ ਕਿਵੇਂ ਪੂਰੀ ਕਰਨਗੇ? ਦੇਖੋ, ਪਾਠ ਕਰ ਪਾਠ ਕਰਨਾ ਹੈ ਤਾਂ ਆਪਣੀ ਇੱਛਾ ਪੂਰੀ ਕਰਨ ਲਈ। ਜੇਕਰ ਕੋਈ ਕਹੇ ਮੇਰਾ ਸਭ ਕੁਝ ਵਧੀਆ ਹੋ ਜਾਵੇ ਅਤੇ ਦੂਜਿਆਂ ਦਾ ਮਾੜਾ ਹੋ ਜਾਵੇ, ਫਿਰ ਉਹ ਨਹੀਂ ਗੁਰੂ ਮਹਾਰਾਜ ਪੂਰੀ ਕਰਨਗੇ। ਗੁਰਬਾਣੀ ਦਾ ਪਾਠ ਕਰਨਾ ਹੈ ਆਪਣੇ ਮਨ ਦੀ ਸ਼ਾਂਤੀ ਲਈ ਅਤੇ ਪਾਠ ਕਰਨਾ ਹੈ ਆਪਦੀ ਚੜ੍ਹਦੀ ਕਲਾ ਦੇ ਲਈ। ਇਹ ਅਰਦਾਸ ਕਰਨੀ ਹੈ ਕਿ ਪਰਮਾਤਮਾ ਸਰਬੱਤ ਦਾ ਭਲਾ ਸਰਬੱਤ ਦਾ ਭਲਾ ਕਰੀਂ ਅਤੇ ਨਾਮ ਦੀਆਂ ਦਾਤਾਂ ਬਖਸ਼ੀਂ। ਫਿਰ ਮਹਾਰਾਜ ਕਿਰਪਾ ਕਰਦੇ ਹਨ। ਜ਼ਰੂਰ ਕਿਸੇ ਤੋਂ ਥੋੜ੍ਹੀ ਅਤੇ ਕਿਸੇ ਤੋਂ ਬਾਹਲੀ ਸਤਿਗੁਰ ਨੇ ਕਿਰਪਾ ਸਭ 'ਤੇ ਕਰਦੇ ਹਨ। ਇਸ ਕਰਕੇ ਕਿਰਪਾ ਉਹਨਾਂ 'ਤੇ ਹੁੰਦੀ ਹੈ ਜੋ ਜ਼ਿਆਦਾ ਜਿਨ੍ਹਾਂ ਦੇ ਮਨ ਗੁਰੂ ਨਾਲ ਜੁੜ ਚੁੱਕੇ ਹੋਣ। ਉਹ ਸਮਝ ਰਹੇ ਹਨ ਕਿ ਗੁਰੂ ਦੇ ਨੇ ਸਾਡੇ 'ਤੇ ਕਿਰਪਾ ਕੀਤੀ ਹੈ। ਗੁਰੂ ਮਹਾਰਾਜ ਕਿਰਪਾ ਕਰਦੇ ਹਨ। ਜਿਹੜੇ ਕਹਿੰਦੇ ਹਨ ਕਿ ਪਰਮਾਤਮਾ ਨੇ ਸਾਡਾ ਕੁਝ ਨਹੀਂ ਕੀਤਾ, ਸਾਡੀਆਂ ਇੱਛਾਵਾਂ ਕਿਵੇਂ ਪੂਰੀਆਂ ਹੋਣਗੀਆਂ? ਸਭ ਤੋਂ ਪਹਿਲਾਂ ਆਪਦੇ ਮਨ ਦੇ ਵਿੱਚੋਂ ਈਰਖਾ, ਦਵੈਸ ਕੱਢ ਦਿਓ, ਸਾਰੀ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਦਸ ਧਾਰ ਲਓ ਚਾਹੇ ਗਿਆਰਾਂ ਧਾਰ ਲਓ, ਜਿੰਨੀਆਂ ਵੀ ਇੱਛਾਵਾਂ ਨੇ ਮਾਲਕ ਨੇ ਪੂਰੀਆਂ ਕਰੇਗਾ। ਪਹਿਲਾਂ ਮਨ ਦੇ ਵਿੱਚ ਦਵੈਸ, ਕ੍ਰੋਧ ਮਹਾਰਾਜ ਕਹਿੰਦੇ ਹਨ, ਸਭ ਇੱਛਾਵਾਂ ਪੂਰੀਆਂ ਹੋਣਗੀਆਂ। ਮਹਾਰਾਜ ਕਹਿੰਦੇ ਹਨ, ਈਰਖਾ, ਦਵੈਸ, ਨਿੰਦਿਆ, ਚੁਗਲੀ, ਕ੍ਰੋਧ ਸਭ ਬਾਹਰ ਕੱਢ ਕੇ ਸਭ ਇੱਛਾਵਾਂ ਪੂਰੀਆਂ ਹੋਣਗੀਆਂ। ਪਰਮਾਤਮਾ ਅੱਗੇ ਬੇਨਤੀ ਕਰਨੀ ਪੈਣੀ ਹੈ ਕਿ ਮੈਂ ਤੇਰਾ ਹਾਂ ਪਰਮਾਤਮਾ, ਮੇਰਾ ਮੱਥਾ ਟੇਕਿਆ ਪ੍ਰਵਾਨ ਹੋ ਗਿਆ, ਮੈਨੂੰ ਤੇਰੇ ਹੀ ਤੋਂ ਆਸਾਂ ਨੇ, ਮੈਨੂੰ ਹੋਰ ਕਿਸੇ ਦੇ ਦਰ ਜਾਣ ਦੀ ਜ਼ਰੂਰਤ ਨਹੀਂ, ਮੈਂ ਤਾਂ ਤੇਰਾ ਹੋ ਗਿਆ ਹਾਂ, ਮੈਨੂੰ ਭਰੋਸਾ ਹੈ ਤੁਹਾਡੇ 'ਤੇ, ਜੋ ਤੁਸੀਂ ਗੁਰੂ ਮਹਾਰਾਜ ਮੇਰਾ ਕਰੋਗੇ ਚੰਗਾ ਹੀ ਕਰੋਗੇ, ਮੈਨੂੰ ਸਿਰਫ ਤੁਹਾਡੇ ਤੋਂ ਹੀ ਆਸਾਂ ਨੇ। ਇਹ ਭਰੋਸਾ ਜੇ ਕੋਈ ਤੋੜਨਾ ਚਾਹਵੇ, ਉਹ ਫਿਰ ਵੀ ਨਹੀਂ ਟੁੱਟ ਸਕੇਗਾ। ਮਹਾਰਾਜ ਜੀ, ਇੰਨਾ ਭਰੋਸਾ ਹੋ ਜਾਵੇਗਾ ਪਰਮਾਤਮਾ 'ਚ। ਇੱਕ ਸ਼ਬਦ ਪੰਜਵੇਂ ਪਾਤਸ਼ਾਹ ਦਾ ਇਹ ਰੋਜ਼ਾਨਾ ਕਰਨਾ ਚਾਹੀਦਾ ਹੈ। ਗੁਰੂ ਜੀ, ਇਸ ਸ਼ਬਦ ਦਾ ਹਰ ਰੋਜ਼ ਜਾਪ ਕਰਨ ਦੇ ਨਾਲ ਸਾਰੀਆਂ ਮਨੋਕਾਮਨਾਵਾਂ ਅਤੇ ਸ਼ੁਭ ਭਾਵਨਾਵਾਂ ਪੂਰੀਆਂ ਹੋਣਗੀਆਂ। ਇਸ ਲਈ ਪਰਮਾਤਮਾ ਅੱਗੇ ਅਰਦਾਸ ਕਰਿਓ, ਹਰ ਵਕਤ ਇਹ ਸ਼ਬਦ ਦਾ ਜਾਪ ਕਰਿਓ, ਸਭ ਇੱਛਾਵਾਂ ਪੂਰੀਆਂ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।